ਜੀਤੀ, ਕੀ ਹੋ ਗਿਆ ਜੀਤੀ?
ਮਾਮਾ ਤਾਂ ਨਹੀਂ ਹੈਗਾ ਭਾਬੀ?
ਨਹੀਂ, ਮਾਮਾ ਨਹੀਂ ਹੈਗਾ, ਮਾਮਾ ਚਲਿਆ ਗਿਆ। ਮੰਮੀ ਨੇ ਬਹੁਤ ਹਜਾ ਲਾਇਆ ਮਾਮੇ ਦਾ ਤੇ ਮਾਮੇ ਨੂੰ ਧੱਕੀ ਮਾਰ ਕੇ ਘਰੋਂ ਕੱਢਤਾ।
ਸੱਚੀ ਵਗ ਗਿਆ ਮਾਮਾ?
ਸੱਚੀ ਗੱਲ ਹੈ, ਮੈਂ ਝੂਠ ਕਿਉਂ ਬੋਲੂੰਗੀ ਤੈਨੂੰ? ਮੈਨੂੰ ਝੂਠ ਬੋਲ ਕੇ ਕੁਝ ਮਿਲ ਜੂਗਾ, ਦੱਸ ਤੈਨੂੰ?
ਮੰਮੀ ਕਿੱਥੇ ਹੈ?
ਮੰਮੀ ਤਾਂ ਅੰਦਰ ਬੈਠੀ ਆ, ਮੈਂ ਵੀ ਕੋਲ ਹੀ ਖੜੀ ਸੀ। ਮੰਮੀ ਨੂੰ ਪੂਰਾ ਹੀ ਹਜਾ ਲਾਇਆ। ਆਪਦੇ ਨੂੰ ਤਾਂ ਕਹਿੰਦਾ ਸੀਗਾ ਮੈਨੂੰ ਮੇਰੇ ਜਵਾਕ ਮਾਰ ਦੇਣਗੇ। ਮੰਮੀ ਨੂੰ ਇਮੋਸ਼ਨਲ ਬਲੈਕਮੇਲ ਕਰਦਾ ਸੀਗਾ, ਪਰ ਮੰਮੀ ਗੱਲਾਂ 'ਚ ਨਹੀਂ ਆਈ। ਮੰਮੀ ਕਹਿੰਦੇ ਜਦੋਂ ਤੂੰ ਮੇਰੀ ਧੀ ਦਾ ਨਹੀਂ ਬਣਿਆ ਨਾ, ਹੁਣ ਤੇਰੇ ਨਾਲ ਕੁਛ ਮਰਜ਼ੀ ਕਰਨ, ਕਹਿੰਦੀ ਮੈਨੂੰ ਕੋਈ ਮਤਲਬ ਨਹੀਂ ਹੈਗਾ।
ਭਾਬੀ, ਉਹ ਸਾਰਾ ਝੂਠ ਬੋਲਦਾ ਸੀਗਾ। ਉਹ ਸਿਰਫ ਨਾ ਇੱਕ ਪਤਾ ਕਰਨ ਆਇਆ ਹੋਊਗਾ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਇੰਨਾ ਤਾਂ ਭੋਲਾ ਨਹੀਂ ਹੈਗਾ ਵੀ ਉਹਦੇ ਜਵਾਕ ਉਹਨੂੰ ਮਾਰ ਦੇਣਗੇ। ਜੇ ਇੰਨਾ ਭੋਲਾ ਹੁੰਦਾ, ਮੈਨੂੰ ਨਰਕ 'ਚ ਨਾ ਛੱਡਦਾ।
ਮੈਨੂੰ ਸਾਰੇ ਪਤਾ ਜੀਤੀ, ਨਾਲੇ ਤੈਨੂੰ ਪਤਾ ਮਾਮਾ ਤਾਂ ਮਾਮੀ ਮਗਰ ਲੱਗਦਾ ਤੇ ਮਾਮੀ ਨੇ ਕਿਹਾ ਹੋਊਗਾ ਵੀ ਆਪਾਂ ਨੂੰ ਜਿਹਨੇ ਬਦਨਾਮੀ ਖੱਟ ਕੇ ਦਿੱਤੀ ਆ ਤਾਂ ਤੂੰ ਜਾ ਵੇਖ ਹੀ ਕੀ ਕਰਦੇ ਕੀ ਨਹੀਂ ਕਰਦੇ। ਮੈਨੂੰ ਤਾਂ ਹੁਣ ਇਸ ਗੱਲ ਦਾ ਵੀ ਡਰ ਹੈਗਾ ਵੀ ਜੇ ਉਹਨੇ ਸੂਹ ਲੈਣ ਲਈ ਭੇਜਿਆ, ਰਿਸ਼ਤੇ ਵਾਸਤੇ ਭੇਜਿਆ, ਕਹਿੰਦਾ ਮੈਂ ਕਰਵਾਉਂਗਾ ਰਿਸ਼ਤਾ, ਕੱਲ ਨੂੰ ਕੋਈ ਆਪਾਂ ਰਿਸ਼ਤਾ ਕਰਾਉਣਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਕੀ ਕਰਨਗੇ ਉਹ? ਇਹਨਾਂ ਗੱਲਾਂ ਦਾ ਬੜਾ ਡਰ ਲੱਗਦਾ। ਪਰ ਤੂੰ ਨਾ ਡਰ, ਤੂੰ ਨਾ ਡਰ, ਅਸੀਂ ਤੇਰੇ ਨਾਲ ਆ। ਕੁਛ ਮਰਜ਼ੀ ਹੋ ਜੇ, ਤੇਰੇ ਨਾਲ ਹੁਣ ਅਸੀਂ ਬੁਰਾ ਨਹੀਂ ਹੋਣ ਦਿੰਦੇ। ਤੂੰ ਦੇਖ ਲੈ, ਹੁਣ ਵੀ ਮੰਮੀ ਤੇਰੇ ਨਾਲ ਖੜੀ ਹੈ ਨਾ। ਮੰਮੀ ਨੇ ਤੇਰੀ ਗੱਲ ਸੁਣੀ ਤੇ ਆਪਦੇ ਭਰਾ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ। ਤੇ ਹੁਣ ਤੂੰ ਕਿਸੇ ਗੱਲ ਤੋਂ ਨੀ ਡਰਨਾ। ਹਰ ਇੱਕ, ਮੇਰੀ ਗੱਲ ਸੁਣ, ਹਰ ਇੱਕ ਗੱਲ ਦਾ ਨਾ ਹੱਲ ਹੁੰਦਾ ਹੈ। ਹੁਣ ਜੇ ਤੂੰ ਮਤਲਬ ਡਰੀ ਜਾਏਂਗੀ ਤੇ ਜੇ ਤੂੰ ਸਾਹਮਣੇ ਨਹੀਂ ਕਰੇਂਗੀ ਕਿਸ ਦਾ, ਫਿਰ ਦੱਸ ਤੂੰ ਡਰ ਡਰ ਕੇ ਕਿਵੇਂ ਜ਼ਿੰਦਗੀ ਕੱਢੇਂਗੀ ਤੂੰ?
ਭਾਬੀ, ਮੈਨੂੰ ਤਾਂ ਇਹ ਲੱਗਦਾ ਰਹਿੰਦਾ ਵੀ ਹੁਣ ਮੇਰੀ ਮਸਾਂ ਜ਼ਿੰਦਗੀ ਸੌਖੀ ਹੋਈ ਆ, ਜੇ ਅੱਗੇ ਵੀ ਮੈਨੂੰ ਕੋਈ ਇਹੋ ਜਿਹਾ ਟੱਕਰ ਗਿਆ, ਮੈਂ ਕੀ ਕਰੂੰਗੀ?
ਅਸੀਂ ਤੈਨੂੰ ਲੱਭ ਕੇ ਇਹੋ ਜਿਹਾ ਦੇਵਾਂਗੇ ਜਿਹੜੇ ਤੇਰੇ ਸੁਪਨੇ ਪੂਰੇ ਕਰੇ, ਜਿਹੜਾ ਕੁਝ ਤੂੰ ਚਾਹੁੰਦੀ ਆ ਉਹ ਤੈਨੂੰ ਹਾਜ਼ਰ ਕਰ ਦੇ। ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਅਸੀਂ ਉਹਨਾਂ ਨੂੰ ਖੂਹ 'ਚ ਧੱਕਾ ਨਹੀਂ ਦਿੰਦੇ। ਵਧੀਆ ਪੜ੍ਹਿਆ ਲਿਖਿਆ ਮੁੰਡਾ ਤੈਨੂੰ ਲੱਭ ਕੇ ਦੇਵਾਂਗੇ ਅਸੀਂ। ਹੁਣ ਨਹੀਂ ਅਸੀਂ ਤੇਰੇ ਨਾਲ ਉਹ ਵਾਲੀ ਹੋਣ ਦਿੰਦੇ, ਪਹਿਲਾਂ ਹੋ ਗਈ ਤੇਰੇ ਨਾਲ। ਚੰਗਾ, ਬਸ ਤੂੰ ਖੁਸ਼ ਰਿਹਾ ਕਰ। ਹੁਣ ਨਾ ਡਰ ਡਰ ਕੇ ਅੰਦਰੋਂ ਨਿਕਲਣ ਦੀ ਲੋੜ ਨਹੀਂ ਹੈਗੀ। ਮੰਮੀ ਬੈਠੀ ਅੰਦਰ, ਜਾ ਕੇ ਗੱਲ ਕਰ ਲੈ ਭਾਵੇਂ ਦੀ ਵੀ ਆ ਤਾਂ ਮਾਮਾ ਤਾਂ।
ਤੂੰ ਕੀ ਕਰਦੀ ਸੀ ਭਾਬੀ ਇੱਥੇ?
ਮੈਂ ਤਾਂ ਕੁਝ ਬਣਾਉਂਦੀ ਸੀਗੀ ਖਾਣ ਨੂੰ ਤੁਹਾਡੇ ਵਾਸਤੇ, ਖਾਏਂਗੇ ਤਾਂ ਦੱਸ।
ਚਲ, ਮੈਂ ਵੀ ਨਾਲ ਹੀ ਚੱਲਦੀ ਹਾਂ ਤੇਰੇ।
ਚਲ ਫਿਰ ਆ ਜਾ, ਆ ਜਾ।
ਹਾਂ, ਕਿਵੇਂ ਆ? ਠੀਕ ਆ ਮੈਂ ਤਾਂ, ਤੂੰ ਦੱਸ। ਉਹ ਯਾਰ, ਬਸ ਥੋੜਾ ਟੈਨਸ਼ਨ ਜਿਹੀ ਚ ਸੀਗਾ ਯਾਰ, ਸਵੇਰ ਦਾ ਮਨ ਜਿਹਾ ਖਰਾਬ ਹੋ ਰਿਹਾ ਸੀ, ਤਾਂ ਕਰਕੇ ਫੋਨ ਨਹੀਂ ਚੱਕਿਆ ਗਿਆ। ਹੁਣ ਤੈਨੂੰ ਮੈਂ ਕਿਵੇਂ ਇਹ ਦੱਸਾਂ, ਮੈਨੂੰ ਤਾਂ ਸਮਝ ਨਹੀਂ ਆ ਰਹੀ, ਪਰ ਹੁਣ ਦੱਸਣਾ ਤਾਂ ਪੈਣਾ ਹੀ ਆ। ਗੱਲ ਪਤਾ ਕੀ ਆ, ਮੈਨੂੰ ਨਾ ਰਿਸ਼ਤੇ ਵਾਸਤੇ ਦੇਖਣ ਵਾਲੇ ਆਏ ਸੀਗੇ, ਹਾਂ ਯਾਰ, ਤੇ ਕੇਰਾਂ ਤਾਂ ਮੈਨੂੰ ਪਸੰਦ ਕਰ ਗਏ ਯਾਰ। ਜਦੋਂ ਹੁਣ ਮੈਂ ਕਿਵੇਂ ਉਹਨਾਂ ਨੂੰ ਕਹਿੰਦਾ? ਚਾਰ ਬੰਦੇ ਤਾਂ ਆ ਕੇ ਮੇਰੇ ਸਰਾਹਣੇ ਬਿਠਾਤੇ। ਹੁਣ ਤੈਨੂੰ ਪਤਾ, ਹੁਣ ਮਾਂ ਤੇ ਪਿਓ ਦੀ ਆ ਬੇਇੱਜ਼ਤੀ ਤਾਂ ਨਹੀਂ ਕਰਵਾ ਸਕਦਾ ਸੀ ਮੈਂ ਉਹਨਾਂ ਸਾਹਮਣੇ। ਕੇਰਾਂ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਕੋਈ ਚੱਕਰ ਨਹੀਂ ਹੈਗਾ। ਓਹੋ, ਉਹ ਲੜ ਕਾਹਤੋਂ ਰਹੀ ਹੈ ਯਾਰ? ਤੈਨੂੰ ਮੈਂ ਦੱਸ ਤਾਂ ਰਿਹਾ ਨਾ, ਗੱਲ ਤਾਂ ਸੁਣ ਲੈ ਮੇਰੀ ਪੂਰੀ। ਮੈਂ ਬਾਅਦ ਚ ਕਿਹਾ ਸੀਗਾ, ਮਾਂ ਨੂੰ ਵੀ ਕਿਹਾ ਸੀ ਤੇ ਬਾਪੂ ਨੂੰ ਵੀ ਕਿਹਾ ਸੀ ਵੀ ਮੈਂ ਵਿਆਹ ਨਹੀਂ ਕਰਵਾਉਣਾ। ਤੇਰੇ ਬਾਰੇ ਤਾਂ ਮੈਂ ਹਲੇ ਕੁਝ ਦੱਸਿਆ ਨਹੀਂ ਹੈਗਾ। ਉਹ ਯਾਰ, ਤੂੰ ਲੜਨ ਲੱਗ ਜਾਨੀ ਆ। ਜੇ ਮੈਂ ਲੁਕਾਉਣਾ ਹੁੰਦਾ, ਤੈਨੂੰ ਕਿਉਂ ਦੱਸਦਾ? ਹੁਣ ਰਿਸ਼ਤੇ ਵਾਲੇ ਆ ਗਏ ਸੀਗੇ, ਵਿਆਹ ਕਰਾ ਲੈਂਦਾ ਚੁੱਪ ਕਰਕੇ, ਤੈਨੂੰ ਦੱਸਣ ਦੀ ਲੋੜ ਹੀ ਨਹੀਂ ਸੀ। ਜੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਫੇਰ ਹੀ ਤੈਨੂੰ ਦੱਸ ਰਿਹਾ ਨਾ, ਤੂੰ ਮੇਰੀ ਗੱਲ ਪੈ ਰਹੀ ਆ। ਓਏ, ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਂ ਗੁਰੂ, ਮੰਨ ਵੀ ਲੈ ਯਾਰ। ਹੁਣ ਮੈਂ ਤੇਰੇ ਨਾਲ ਵਾਅਦਾ ਕੀਤਾ ਹੋਇਆ ਨਾ ਵਿਆਹ ਕਰਵਾਉਣ ਦਾ, ਫਿਰ ਮੈਂ ਤੇਰਾ ਸਾਥ ਕਿਵੇਂ ਛੱਡ ਸਕਦਾ? ਹਾਏ ਓ ਰੱਬਾ, ਇੱਕ ਤਾਂ ਮੈਂ ਤੈਨੂੰ ਗੱਲ ਦੱਸ ਰਿਹਾ, ਉੱਤੋਂ ਤੂੰ ਉੱਚੀ ਉੱਚੀ ਮੈਨੂੰ ਸੁਣਾ ਰਹੀ ਆ। ਮੇਰੇ ਸਾਰੇ ਹੀ ਨਹੀਂ ਰਹੀ ਗੱਲ, ਚਾਰ ਬੰਦੇ ਲਿਆ ਕੇ ਮੇਰੇ ਤਾਂ ਸਰਾਣੇ ਖੜਾਤੇ। ਹੁਣ ਮੈਂ ਉਹਨਾਂ ਨੂੰ ਕੀ ਦੱਸਾਂ ਤੇਰੇ? ਕੋਈ ਇੱਕ ਮਾਹੌਲ ਹੁੰਦਾ, ਟਾਈਮ ਹੁੰਦਾ, ਹੌਲੀ ਹੌਲੀ ਗੱਲ ਹੁੰਦੀ ਹੁੰਦੀ ਹੈ, ਹੌਲੀ ਹੌਲੀ ਤੈਨੂੰ ਤੇਰੇ ਬਾਰੇ ਦੱਸਦਾ ਘਰੇ ਮੈਂ। ਦੇਖਦਾ ਯਾਰ ਕੀ ਬਣਦਾ। ਨਹੀਂ ਮੈਂ ਉੱਧਰ ਵਿਆਹ ਕਰਾਉਂਦਾ, ਹਲੇ ਤਾਂ ਮੈਨੂੰ ਦੇਖ ਕੇ ਗਏ ਆ, ਉਹਨਾਂ ਦੀ ਤਾਂ ਮੈਂ ਪਸੰਦ ਆ ਗਿਆ ਸੀਗਾ। ਹਲੇ ਮੈਨੂੰ ਦੇਖ ਕੇ ਗਏ ਆ, ਹਲੇ ਹੋਰ ਕੋਈ ਪੱਕ ਡੱਕ ਨਹੀਂ ਹੋਈ। ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ, ਲਿਖ ਕੇ ਲੈ ਲੈ ਬਸ। ਉਹ ਯਾਰ, ਹੁਣ ਮੈਂ ਕਰਾਂ ਕੀ ਯਾਰ? ਚੱਲ ਕੋਈ ਨਾ, ਹੁਣ ਤੂੰ ਮੈਨੂੰ ਭੱਜ ਭੱਜ ਪਈ ਜਾਏਂਗੀ। ਮੇਰਾ ਤਾਂ ਪਹਿਲਾਂ ਹੀ ਸਵੇਰ ਦਾ ਮਨ ਦੁਖੀ ਆ, ਉੱਤੋਂ ਤੂੰ ਲੱਗ ਗਈ ਬੋਲਣ। ਉਹ ਜੇ ਮੈਂ ਲੁਕੋ ਰੱਖਣਾ ਹੁੰਦਾ, ਤੈਨੂੰ ਕਿਉਂ ਫੋਨ ਤੇ ਦੱਸਦਾ ਸਾਰਾ ਕੁਝ? ਹਾਏ ਓਏ ਰੱਬਾ, ਕੁੜੀਆਂ ਨੂੰ ਸਮਝਾਉਣਾ ਵੀ ਬਾਹਲਾ ਔਖਾ ਸੱਚੀ। ਹੁਣ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮੈਨੂੰ ਦੇਖਣ ਵਾਲੇ ਆ ਰਹੇ ਆ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਚਾਰ ਬੰਦੇ ਆ ਕੇ ਬਹਿ ਗਏ ਘਰੇ। ਕੋਈ ਨਹੀਂ, ਤੂੰ ਥੋੜਾ ਜਿਹਾ ਸਬਰ ਰੱਖ, ਮੈਂ ਕਰਦਾ ਘਰੇ ਗੱਲ ਕਿਵੇਂ ਨਾ ਕਿਵੇਂ। ਉਹ ਨਹੀਂ ਹੋਊਗਾ ਇਹ ਵਿਆਹ ਯਾਰ, ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ। ਆਹ ਕੀ ਕਹਿ ਰਹੀ ਆ ਤੂੰ, ਘਰੇ ਆ ਜਾਏਂਗੀ? ਹੱਦ।
ਕਿਹਦਾ ਫੋਨ ਆ ਪੁੱਤ?
ਹੈਲੋ। ਕੁਛ ਨਹੀਂ ਮਾਂ, ਇਹ ਤਾਂ ਦੋਸਤ ਦਾ ਫੋਨ ਸੀਗਾ।
ਦੋਸਤ ਦਾ ਫੋਨ ਸੀਗਾ?
ਹਾਂ।
ਬੋਲਣ ਤਾਂ ਤੂੰ ਉੱਚੀ ਉੱਚੀ ਰਿਹਾ ਸੀ ਪੁੱਤ, ਨਾਲੇ ਗੁੱਸੇ ਜਿਹੇ 'ਚ ਬੋਲੀ ਜਾਂਦਾ ਸੀਗਾ।
ਉਹ ਤਾਂ ਊਂ ਦਿਮਾਗ ਖਰਾਬ ਕਰ ਰੱਖਿਆ ਸੀਗਾ ਮਾਂ, ਬਾਰ-ਬਾਰ ਗੱਲਾਂ ਕਰਕੇ, ਤਾਂ ਕਰਕੇ ਸੀਗਾ। ਕਿਉਂ, ਕੀ ਹੋ ਗਿਆ ਮਾਂ?
ਕੁਛ ਨਹੀਂ ਪੁੱਤ, ਹੁਣ ਤੂੰ ਆਪਦੀ ਮਾਂ ਤੋਂ ਗੱਲਾਂ ਲੁਕਾਉਣ ਲੱਗ ਗਿਆ।
ਲੈ, ਮੈਂ ਤੇਰੇ ਤੋਂ ਕੀ ਗੱਲ ਲੁਕਾਉਣੀ ਆ?
ਲੁਕੋਈ ਤਾਂ
ਮੇਰਾ ਤਾਂ ਊਈਂ ਮਨ ਜਾ ਠੀਕ ਨਹੀਂ ਸੀਗਾ। ਮੈਂ ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਆਹ ਵਿਆਹ ਕਰਾ ਕੇ ਰਾਜੀ ਨਹੀਂ ਸੀਗਾ। ਮੈਨੂੰ ਉਹ ਕੁੜੀ ਨਹੀਂ ਪਸੰਦ ਹੈਗੀ ਜਦੋਂ।
ਲੈ ਪੁੱਤ, ਮੇਰੀ ਗੱਲ ਸੁਣ ਲੈ, ਵਿਆਹ ਤਾਂ ਤੈਨੂੰ ਉੱਥੇ ਹੀ ਕਰਾਉਣਾ ਪਊ ਜਿੱਥੇ ਅਸੀਂ ਕਹਿੰਦੇ ਆਂਗੇ।
ਹੋਰ ਕੋਈ ਹੱਲ ਹੈ ਨਹੀਂ?
ਹੋਰ ਕੋਈ ਹੱਲ ਨਹੀਂ ਹੈਗਾ। ਨਾਲੇ ਜਿੱਥੇ ਤੂੰ ਗੱਲਾਂ ਕਰਦਾ ਨਾ ਪੁੱਤ, ਮਾਂ ਤੋਂ ਕੁਛ ਨਹੀਂ ਲੁਕਿਆ ਤੇ ਮੈਨੂੰ ਸਾਰਾ ਪਤਾ ਹੈਗਾ। ਨਾ ਜਿਨ੍ਹਾਂ ਨੂੰ ਤੂੰ ਲਿਆਉਣ ਨੂੰ ਫਿਰਦਾ ਨਾ, ਜਿਹਨੂੰ ਤੂੰ ਘਰੇ, ਉਹ ਆਪਣੇ ਘਰ ਦਾ ਕੰਮ ਕਾਰ ਸਾਂਭ ਲੂਗੀ? ਹੈ, ਉਹ ਤਾਂ ਤੈਨੂੰ ਨਾਲ ਲੈ ਕੇ ਤਿੱਤਰ ਹੋ ਜੂਗੀ। ਤੇ ਘਰ ਦਾ ਕੌਣ ਦੇਖੂਗਾ?
ਐਂ ਕਿਵੇਂ? ਮਾਂ, ਇਹੋ ਜਿਹੀ ਕੁੜੀ ਨਹੀਂ ਹੈਗੀ ਉਹ, ਬਹੁਤ ਸਿਆਣੀ ਕੁੜੀ ਆ ਉਹ।
ਪੁੱਤ, ਦੇਖਣ ਨੂੰ ਸਾਰੀਆਂ ਸਿਆਣੀ ਲੱਗਦੀਆਂ ਹੁੰਦੀਆਂ ਨੇ, ਉਹ ਤਾਂ ਬਾਅਦ ਚ ਪਤਾ ਲੱਗਦਾ ਹੁੰਦਾਗਾ। ਤੂੰ ਤਾਂ ਭੋਲਾਗਾ, ਗੱਲਾਂ ਚ ਆ ਗਿਆ ਹੋਵੇਂਗਾ।
ਨਹੀਂ ਗੱਲਾਂ ਚ ਆਇਆ ਮਾਂ, ਮੈਨੂੰ ਨਹੀਂ ਪਤਾ, ਮੈਂ ਤਾਂ ਉਸੇ ਨਾਲ ਹੀ ਵਿਆਹ ਕਰਾਉਣਾ।
ਮੇਰੀ ਗੱਲ ਸੁਣ ਲੈ, ਵਿਆਹ ਤਾਂ ਜਿੱਥੇ ਅਸੀਂ ਕਹਿੰਦੇ ਆ ਨਾ, ਤੇਰਾ ਬਾਪ ਕਹਿੰਦਾ, ਮੈਂ ਕਹਿੰਦੀ ਆ, ਵਿਆਹ ਤਾਂ ਉੱਥੇ ਹੀ ਹੋਊਗਾ ਨਾ। ਜਿੱਥੇ ਤੂੰ ਗੱਲਾਂ ਕਰਦਾਗਾ ਨਾ, ਇਹ ਤੇਰੀਆਂ ਬਾਹਰ ਦੀਆਂ ਗੱਲਾਂ ਨੇ। ਮੈਂ ਤੈਨੂੰ ਪਹਿਲਾਂ ਵੀ ਦੱਸੀ ਤੀ ਇਹ ਗੱਲ।
ਯਾਰ, ਬਾਹਰ ਅੰਦਰ ਕੀ ਹੁੰਦਾ ਮਾਂ? ਮੈਨੂੰ ਨਹੀਂ ਪਤਾ।
ਵਿਆਹ ਭਾਈ ਸਾਡੀ ਮਰਜ਼ੀ ਨਾਲ ਕਰਾਉਣਾ ਪਊ ਤੈਨੂੰ।
ਇਹ ਕੀ ਗੱਲ ਬਣੀ? ਇੱਕ ਜੀਵਨ ਸਾਥੀ ਨਾਲ ਆਪਾਂ ਸਾਰੀ ਉਮਰ ਕੱਢਣੀ ਹੁੰਦੀ ਹੈ। ਜੇ ਪਸੰਦ ਦਾ ਹੋਵੇ ਬੰਦਾ, ਫੇਰ ਹੀ ਸੌਖੇ ਤਰੀਕੇ ਨਾਲ ਸਾਰੀ ਉਮਰ ਕੱਢੂਗਾ।
ਜਿਹੜੀਆਂ ਪਸੰਦ ਵਾਲੀਆਂ ਵੀ ਛੱਡ ਕੇ ਵਗ ਜਾਂਦੀਆਂ ਨੇ ਫੇਰ?
ਇਹੋ ਜਿਹੀ ਕੁੜੀ ਨਹੀਂ ਹੈ ਉਹ, ਮੈਨੂੰ ਛੱਡ ਕੇ ਨਹੀਂ ਜਾਂਦੀ ਉਹ। ਉਹ ਤਾਂ ਮੇਰੇ ਪਿੱਛੇ ਮਰਨ ਨੂੰ ਤਿਆਰ ਆ।
ਲੈ, ਮਰਨ ਨੂੰ ਤਿਆਰ ਆ, ਤੂੰ ਫਿਰ ਸਾਡੀਆਂ ਗੱਲਾਂ ਨੂੰ ਵੀ ਪਿੱਛੇ ਸਿੱਟ ਕੇ ਤੂੰ ਉਹਨੂੰ ਲਿਆਉਣ ਨੂੰ ਤਿਆਰ ਹੋ ਰਿਹਾਗਾ ਹੈ। ਫਿਰ ਤੇਰੇ 'ਚ ਕਿਹੜਾ ਕੋਈ ਘਾਟ ਆ ਗਈ ਭਾਈ? ਤੂੰ ਵੀ ਉਹੋ ਜਿਹੀ ਹੋਇਆ ਪਿਆਗਾ, ਮਾਂ ਪਿਓ ਤਾਂ ਤੇਰੇ ਕੁਛ ਨਹੀਂ ਲੱਗੇ।
ਮਾਂ, ਮੈਂ ਉਹਨੂੰ ਪਿਆਰ ਕਰਦਾ, ਇੰਨੇ ਟਾਈਮ ਤੋਂ ਅਸੀਂ ਇਕੱਠੇ ਆ। ਹੁਣ ਮੈਂ ਉਹਨੂੰ ਕਿਵੇਂ ਕਹਿੰਦਾ ਵੀ ਮੈਂ ਤਾਂ ਕਿਸੇ ਨੂੰ ਹੋਰ ਵਿਆਹ ਕੇ ਲਿਆ ਰਿਹਾ?
ਜਿਹੜੀ ਕੱਲ ਦੀ ਮਿਲ ਗਈ ਭਾਈ, ਉਹਨੂੰ ਤਾਂ ਤੂੰ ਪਿਆਰ ਕਰਦਾ ਹੈ, ਉਹਦੀ ਤਾਂ ਗੱਲ ਤੂੰ ਪੂਰੀ ਕਰੇਗਾ। ਉਹਨੇ ਤੇਰੇ ਨਾਲ ਵਿਆਹ ਕਰਾਉਣ ਨੂੰ ਕਹਿਤਾ ਤੇ ਉਹਦੇ ਨਾਲ ਕਰਾ ਲੇਗਾ, ਤੇ ਜਿਹੜੇ ਆ ਮਾਂ ਪਿਓ ਜਿਨ੍ਹਾਂ ਨੇ ਤੈਨੂੰ ਪਾਲ ਕੇ ਪਲੋਸ ਕੇ ਐਡਾ ਵੱਡਾ ਕਰਤਾ ਉਹ?
ਅੱਜ ਤੱਕ ਮਾਂ ਤੁਹਾਡੀ ਸੁਣੀ ਆ। ਆ ਹੁਣ ਵਿਆਹ 'ਚ ਤੁਸੀਂ ਕਾਹਤੋਂ ਇੰਟਰਫੇਅਰ ਕਰ ਰਹੇ ਹੋ? ਵਿਆਹ ਮੈਂ ਕਰਾਉਣਾਗਾ, ਮੇਰੀ ਪਸੰਦ ਦੀ ਹੋਣੀ ਚਾਹੀਦੀ ਹੈ ਕੁੜੀ ਤਾਂ।
ਸਾਡਾ ਵੀ ਕੋਈ ਫਰਜ਼ ਹੈ, ਅਸੀਂ ਵੀ ਤੈਨੂੰ ਪੂਰੇ ਅਰਮਾਨਾਂ ਨਾਲ ਪਾਲ ਪਲੋਸ ਕੇ ਵੱਡਾ ਕੀਤਾ। ਸਾਡੇ ਵੀ ਕੋਈ ਚਾਅ ਨੇ ਵੀ ਆਪਦੀ ਪਸੰਦ ਦੀ ਨੂੰਹ ਰਾਣੀ ਘਰੇ ਲੈ ਕੇ ਆਵਾਂਗੇ।
ਮਾਂ, ਫੇਰ ਕੀ ਹੋ ਗਿਆ ਜੀ, ਉਹ ਸ਼ਹਿਰ ਦੀ ਆ, ਉਹ ਬਹੁਤ ਸਿਆਣੀ ਕੁੜੀ ਹੈਗੀ। ਅੱਜ ਤੱਕ ਉਹ ਐਸੀ ਵੈਸੀ ਕੋਈ ਗੱਲ ਨਹੀਂ ਹੋਈ ਉਹਦੀ। ਮੈਂ ਉਹਨੂੰ ਬਹੁਤ ਟਾਈਮ ਤੋਂ ਜਾਣਦਾ ਗਾ, ਇੱਕ ਵਾਰ ਤੁਸੀਂ ਮਿਲ ਕੇ ਤਾਂ ਦੇਖ ਲਿਓ।
ਸ਼ਹਿਰ ਵਾਲੀ, ਉਹ ਵੀ ਆਪਣੇ ਪਿੰਡ 'ਚ ਕੱਟੂਗੀ? ਨਹੀਂ ਕੱਟਦੀ ਪੁੱਤ।
ਮੇਰੇ ਕਾਲਜ ਚ ਪੜ੍ਹਦੀ ਆ ਮਾਂ, ਚੰਡੀਗੜ੍ਹ।
ਚੰਡੀਗੜ੍ਹ ਵਾਲੀਆਂ ਦਾ ਤਾਂ ਭਾਈ ਮੈਨੂੰ ਸਾਰਾ ਪਤਾ ਹੀ ਹੈ। ਹਾਂ।
ਮਾਂ, ਉਹ
ਸਾਰੀਆਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ ਹੈਗੀਆਂ, ਮੈਂ ਇਹ ਨਹੀਂ ਕਹਿੰਦੀ ਵੀ ਸਾਰੀਆਂ ਇੱਕੋ ਜਿਹੀ ਹੁੰਦੀਆਂ ਨੇਗੀਆਂ।
ਫਿਰ ਉਹੀ ਤਾਂ ਕਹਿ ਰਿਹਾ ਮਾਂ, ਉਹ ਬਹੁਤ ਸਿਆਣੀ ਕੁੜੀ ਆ। ਇੱਕ ਵਾਰ ਤੁਸੀਂ ਮਿਲ ਕੇ ਗੱਲ ਕਰਕੇ ਤਾਂ ਦੇਖ ਲਓ। ਤੁਸੀਂ ਤਾਂ ਪਹਿਲੀ ਜਵਾਬ ਦੇਈ ਜਾਂਦੇ ਹੋ।
ਅਸੀਂ ਤਾਂ ਭਾਈ ਗੱਲ ਕਰਨੀ ਨਹੀਂ ਜੱਸ, ਜਿੱਥੇ ਅਸੀਂ ਕਹਾਂਗੇ ਨਾ ਉੱਥੇ ਹੀ ਵਿਆਹ ਕਰਨਾ ਪਊ ਤੈਨੂੰ।
ਮੇਰੀ ਨਹੀਂ ਮੰਨਣੀ?
ਅਸੀਂ ਨਹੀਂ ਮੰਨਦੇ ਹੈਗੇ, ਜਦੋਂ ਤੂੰ ਸਾਡੀ ਨਹੀਂ ਮੰਨਦਾ ਹੈਗਾ।
ਕੋਈ ਨਾ ਫਿਰ, ਜਦੋਂ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਨਾ, ਫਿਰ ਟੇਢੀ ਕਰਨੀ ਪੈਂਦੀ ਉਂਗਲ। ਮੈਂ ਦੇਖਦਾ ਕਿਵੇਂ ਵਿਆਹ ਹੁੰਦਾ ਮੇਰਾ ਇੱਥੇ।
ਦੇਖ ਲੈ, ਟੇਢੀ ਕਰਨੀ ਪੈਣੀ ਆ ਉਂਗਲ, ਉਹ ਵੀ ਕਹਿੰਦਾ ਹੈ, ਉਹ ਵੀ ਸਾਡੇ ਨਾਲ, ਸਾਡੇ ਨਾਲ ਕਰੇਗਾ ਪੁੱਤ ਤੂੰ? ਮੈਂ ਤਾਂ ਇਹ ਗੱਲ ਸੋਚੀ ਹੋਈ ਨਹੀਂ ਸੀ ਕਿ ਜੱਸ ਇੰਨਾ ਕੁਝ ਬੋਲੂਗਾ ਮੈਨੂੰ। ਮੈਨੂੰ ਤਾਂ ਐਂ ਸੀ ਵੀ ਜਿਵੇਂ ਮੈਂ ਕਹਿਨੀ ਆ ਨਾ, ਇਹ ਤਾਂ ਮੇਰੀ ਪੈਰ 'ਚ ਪੈਰ ਰੱਖਦਾਗਾ, ਪਰ ਆਹ ਤਾਂ ਕੁਝ ਹੋਰ ਹੀ ਹੋ ਗਿਆ। ਉਹ ਕਿਹੜੀ ਚੰਦਰੀ ਕੁੜੀ ਹੈਗੀ ਜਿਹਨੇ ਇੰਨਾ ਭਰਮਾ ਰੱਖਿਆਗਾ ਇਹਨੂੰ, ਆਪਦੇ ਵੱਲ ਦੀ ਕਰ ਰੱਖਿਆਗਾ। ਕੋਈ ਨਾ, ਪਹਿਲਾਂ ਤਾਂ ਇਹਦੇ ਪਿਓ ਨਾਲ ਕਰਦੀ ਹਾਂ ਗੱਲ, ਉਹਨੂੰ ਦੱਸਦੀ ਹਾਂ ਵੀ।
ਆ ਜਾ ਪੁੱਤ, ਸ਼ੁਕਰ ਹੈ ਜੇ ਤੇਰੇ ਚਿਹਰੇ ਤੇ ਫੇਰ ਰੌਣਕ ਆਈ ਹੈ।
ਤੂੰ ਐਵੇਂ ਉਦਾਸ ਕਿਉਂ ਬੈਠੀ ਆ ਮਾਂ ਉਰੇ?
ਪੁੱਤ, ਬਸ ਆ ਤੇਰੇ ਮਾਮੇ ਨੇ ਆ ਕੇ ਨਾ ਫੇਰ ਉਹ ਸਾਰੇ ਜ਼ਖਮ ਹਰੇ ਕਰਤੇ ਸੀਗੇ। ਮੈਨੂੰ ਤਾਂ ਇੰਨੀ ਚਿੜ ਆਉਂਦੀ ਸੀ ਉਹ ਤੋਂ ਵੀ ਇਹ ਸਾਡੇ ਘਰੇ ਕਰਨ ਕੀ ਆਏਗਾ। ਪਤਾ ਨਹੀਂ ਉਹਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਅਸੀਂ ਇੰਨਾ ਕੁਝ ਉਹਨਾਂ ਨਾਲ ਕਰਤਾ, ਫਿਰ ਪਤਾ ਨਹੀਂ ਕਿਵੇਂ ਮੂੰਹ ਚੱਕ ਕੇ ਆ ਗਏ।
ਮਾਂ, ਇਹ ਨਾ ਸਾਰਾ ਕਿਸਮਤ ਦੀ ਖੇਡ ਹੈ। ਜੇ ਮੇਰੇ ਨਾਲ ਕਿਸਮਤ ਖੇਡ ਰਹੀ ਆ ਤਾਂ ਹੀ ਆਹ ਕੁਝ ਹੋ ਰਿਹਾ, ਨਹੀਂ ਕਿਉਂ ਬਾਰ-ਬਾਰ ਆਹ ਚੀਜ਼ਾਂ ਆਉਣ ਮੇਰੀ ਜ਼ਿੰਦਗੀ 'ਚ। ਪਰ ਤੂੰ ਫਿਕਰ ਨਾ ਕਰ, ਮੈਨੂੰ ਭਾਬੀ ਨੇ ਸਾਰਾ ਦੱਸਤਾ ਵੀ ਮਾਮੇ ਨੂੰ ਤੂੰ ਝਿੜਕ ਕੇ।
ਹਾਂ, ਲੈ ਝਿੜਕ ਕੇ ਕਿਹਾ, ਬੜਾ ਕਿਹਾ। ਮੈਂ ਤਾਂ ਮਾਮੇ ਦੇ ਉਹ ਕਪੱਤ ਕਰਕੇ ਤੋਰਿਆ ਨਾ, ਉਹ ਜ਼ਿੰਦਗੀ ਭਰ ਯਾਦ ਰੱਖੂਗਾ ਤੇ ਮੁੜ ਕੇ ਆਪਣੇ ਘਰ ਬੰਨੀ ਉਹਨੇ ਮੂੰਹ ਨਹੀਂ ਕਰਨਾ।
ਮਾਂ, ਮਾਮਾ ਕਹਿ ਰਿਹਾ ਸੀਗਾ ਵੀ ਮੈਂ ਰਿਸ਼ਤਾ ਕਰਾਉਂਗਾ, ਉਹਦੀਆਂ ਗੱਲਾਂ 'ਚ ਨਾ ਆ ਜੀਂ ਤੂੰ।
ਉਹ ਪੁੱਤ, ਮੈਂ ਤਾਂ ਉਹ ਤੋਂ ਪਾਣੀ ਦੀ ਘੁੱਟ ਨਾ ਲੈ ਕੇ ਪੀਵਾਂ, ਤੂੰ ਰਿਸ਼ਤੇ ਦੀ ਗੱਲ ਕਰਦੀ ਐ। ਉਹਨਾਂ ਕੰਨ ਤੇ ਮੈਨੂੰ ਜਮਾਂ ਹੀ ਯਕੀਨ ਹੈ ਨਹੀਂ ਪੁੱਤ। ਜਿਹੜੇ ਤੈਨੂੰ ਵੇਚ ਸਕਦੇ ਨੇ ਉਹ ਰਿਸ਼ਤੇ ਨਿਭਾਉਣਗੇ ਆਪਣੇ ਨਾਲ?
ਇੱਕ ਗੱਲ ਤੈਨੂੰ ਹੋਰ ਵੀ ਕਹਿੰਦੀ ਸੀ ਮੈਂ, ਮਾਮਾ ਨਾ ਕਿਸੇ ਚਾਲ ਨਾਲ ਹੀ ਆਇਆ ਹੋਊ, ਐਡਾ ਤਾਂ ਭੋਲਾ ਹੈ ਨਹੀਂ ਵੀ ਮਾਮੀ ਕਹੇ ਵੀ ਤੂੰ ਨਿਕਲ ਜਾ ਘਰੋਂ ਤੇ ਨਿਕਲ ਜੂਗਾ। ਜੇ ਐ ਨਿਕਲਣ ਵਾਲਾ ਹੁੰਦਾ ਫਿਰ ਇਹ ਮੈਨੂੰ ਵੇਚਦਾ ਥੋੜੀ।
ਹਾਂ ਪੁੱਤ।
ਤੇ ਆਪਦੀ ਔਲਾਦ ਤੋਂ ਕਿਉਂ ਡਰੂਗਾ ਜਿਹਨੇ ਡਰਾ ਡਰਾ ਕੇ ਰੱਖਿਆ ਹੋਵੇ ਮੈਨੂੰ, ਆਪਦੀ ਔਲਾਦ ਨੂੰ, ਮਾਮੀ ਨੂੰ। ਮਾਂ ਵੀ ਤਾਂ ਇਹਦੇ ਇਸ਼ਾਰਿਆਂ ਤੇ ਨੱਚਦੀ ਸੀ, ਤਾਂ ਹੀ ਆਹ ਕੁਝ ਹੋਇਆ। ਜੇ ਇੰਨਾ ਚੰਗਾ ਸੀ ਮੈਨੂੰ ਉੱਥੇ ਆ ਕੇ ਮਿਲਦਾ, ਉੱਥੇ ਕਿਉਂ ਨਾ ਆਇਆ ਮੇਰੇ ਕੋਲ?
ਪੁੱਤ, ਮੈਂ ਉਹਨਾਂ ਦੀਆਂ ਸਾਰੀਆਂ ਚੁਸਤ ਚਲਾਕੀਆਂ ਜਾਣਦੀ ਆ ਵੀ ਇਹ ਉੱਤੋਂ ਹੋਰ ਨੇ ਤੇ ਵਿੱਚੋਂ ਹੋਰ ਨੇ, ਇਹ ਢਿੱਡ 'ਚ ਪਾਪ ਰੱਖਦੇ ਆ। ਤੈਨੂੰ ਕੀ ਲੱਗਦਾ ਹੈ ਵੀ ਤੇਰੇ ਮਾਮੇ ਨੂੰ ਮੈਂ ਨਹੀਂ ਜਾਣਦੀ? ਮੈਂ ਤੈਨੂੰ ਨਿੱਕੇ ਜਿਹੇ ਹੁੰਦੇ ਤੋਂ ਜਾਣਦੀ ਆ। ਛੋਟਾ ਹੁੰਦਾ ਵੀ ਮੇਰੇ ਨਾਲ ਆਈਂ ਚੁਸਤ ਚਲਾਕੀਆਂ ਕਰਦਾ ਸੀ, ਸਾਰਾ ਕੁਝ ਗਲਤ ਆਪ ਕਰਨਾ ਤੇ ਨਾਂ ਮੇਰੇ ਲਾ ਦਿੰਦਾ ਹੁੰਦਾ ਸੀਗਾ। ਕਹਿੰਦੇ ਹੁੰਦੇ ਆ ਨਾ ਵੀ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਉਹੀ ਹੈ ਪੁੱਤ। ਪਹਿਲਾਂ ਤਾਂ ਚੱਲ ਮੈਨੂੰ ਵੀ ਤਰਸ ਆ ਗਿਆ ਸੀ, ਮੈਂ ਵੀ ਧਿਜ ਗਈ ਸੀ ਵੀ ਹੋ ਸਕਦਾ ਹੈ ਇਹਦੇ ਨਾਲ ਘਰੇ ਕੁਝ ਗਲਤ ਹੋਇਆ, ਪਰ ਫਿਰ ਮੈਨੂੰ ਵੀ ਦਿਮਾਗ 'ਚ ਆ ਗਈ ਉਹ ਗੱਲ ਵੀ ਇਹ ਸ਼ਾਤਰ ਬਹੁਤ ਹੈ, ਇਹ ਆਪਣੇ ਕੋਲੇ ਨਾ ਕਿਸੇ ਵਜ੍ਹਾ ਕਰਕੇ ਹੀ ਆਇਆ, ਤਾਂ ਹੀ ਪੁੱਤ ਮੈਂ ਦਵੱਲਿਆ ਇੱਥੋਂ।
ਤੇਰੇ ਕੋਲੇ ਮਾਂ ਪਹਿਲਾਂ ਨਾ ਆ ਗਿਆ ਕਦੇ, ਮੈਨੂੰ ਪੱਕਾ ਪਤਾ ਇਹ ਉਹਨਾਂ ਨੇ ਤੋਰਿਆ।
ਉਹੀ ਤਾਂ ਹੈ ਪੁੱਤ। ਚੱਲ ਕੋਈ ਨਹੀਂ, ਹੁਣ ਤੂੰ ਕਾਹਤੋਂ ਫਿਕਰ ਕਰਦੀ ਆ? ਅੱਜ ਤੋਂ ਬਾਅਦ ਉਹ ਆਪਣੇ ਘਰ ਬੰਨੀ ਝਾਕੂਗਾ ਵੀ ਨਹੀਂ, ਘਰੇ ਆਉਣਾ ਤਾਂ ਦੂਰ ਦੀ ਗੱਲ ਆ।
ਮੈਨੂੰ ਕੀ ਫਿਕਰ ਹੋਣੀ ਆ ਮਾਂ, ਜਦੋਂ ਤੁਸੀਂ ਮੇਰੇ ਨਾਲ ਹੋ ਸਾਰੇ, ਵੀਰਾ, ਤੂੰ, ਭਾਬੀ, ਫਿਰ ਮੈਨੂੰ ਕਿਸ ਚੀਜ਼ ਦੀ ਫਿਕਰ ਹੈ? ਨਾਲੇ ਜਦੋਂ ਪਰਿਵਾਰ ਇੰਨਾ ਚੰਗਾ ਹੋਵੇ, ਮੈਨੂੰ ਕੋਈ ਗੱਲ ਦੀ ਟੈਨਸ਼ਨ ਨਹੀਂ ਹੈ।
ਸਹੀ ਗੱਲ ਹੈ ਪੁੱਤ। ਹੁਣ ਜਿਹੜੇ ਤੇਰੇ ਦੁੱਖ ਦਰਦ ਸੀ ਨਾ, ਬਹੁਤ ਦੂਰ ਰਹਿ ਗਏ।
ਹੁਣ ਤਾਂ ਬਸ ਪਰਮਾਤਮਾ ਤੇਰੀ ਝੋਲੀ 'ਚ ਖੁਸ਼ੀਆਂ ਹੀ ਖੁਸ਼ੀਆਂ ਪਾਵੇ।
ਸਹੀ ਆ। ਬਾਕੀ ਗੱਲ ਇੱਕ ਗੱਲ ਦੀ ਮੈਨੂੰ ਹੋਰ ਵੀ ਖੁਸ਼ੀ ਆ ਮਾਂ, ਜਿਵੇਂ ਤੂੰ ਮੇਰਾ ਕਰਦੀ ਆ ਉਵੇਂ ਭਾਬੀ ਮੇਰਾ ਕਰਦੀ ਆ। ਨਹੀਂ ਕੌਣ ਕਿਸੇ ਦਾ ਕਰਦਾ? ਉਹਨੂੰ ਤਾਂ ਇਹ ਹੋਣਾ ਸੀ ਵੀ ਜਿੱਥੇ ਰਹਿੰਦੀ ਆ ਰਹੀ ਜਾਣ ਦੇ, ਆਪਾਂ ਕੁੜੀ ਤੋਂ ਕੀ ਕਰਾਉਣਾਗਾ।
ਨਹੀਂ, ਸਹੀ ਗੱਲ ਹੈ ਪੁੱਤ, ਦਿਲ ਦੀ ਸੱਚੀ ਬਹੁਤ ਚੰਗੀ ਹੈ ਮਨਿੰਦਰ।
ਤੇਰੇ ਨਾਲੋਂ ਵੱਧ ਕੇ ਮੇਰਾ ਉਹ ਕਰਦੀ ਆ ਮਾਂ।
ਹੁਣ ਤਾਂ ਸੱਚੀ ਤੇਰਾ ਬਹੁਤ ਤਰਸ ਆਉਂਦਾ ਹੈਗਾ। ਚੱਲ ਕੋਈ ਨਹੀਂ, ਹੁਣ ਸਾਰੇ ਜਣੇ ਤੇਰੇ ਨਾਲ ਆ ਤੇ ਤੂੰ ਐਵੇਂ ਨਾ ਡਰਿਆ ਜਾ ਕਰ, ਚੰਗਾ?
ਤੇ ਸੱਚ ਮਾਂ, ਮੈਂ ਤੇਥੋਂ ਇੱਕ ਗੱਲ ਹੋਰ ਪੁੱਛਣੀ ਸੀਗੀ।
ਹਾਂ।
ਉਹ ਮੈਨੂੰ ਨਾ ਸੈਂਟਰ ਵਾਲੇ ਕਹਿ ਰਹੇ ਸੀ ਵੀ ਤੂੰ 2 ਮਹੀਨੇ ਹੋਰ ਲਾ ਲਾ, ਵੀ ਮੇਰੇ ਅੱਜ 2 ਮਹੀਨੇ ਖਤਮ ਹੋ ਗਏ ਨਾ, ਵੀ 2 ਮਹੀਨੇ ਹੋਰ ਲਾ ਲਾ।
ਹਾਂ,
ਮੈਂ ਤੈਨੂੰ ਪੁੱਛਦੀ ਸੀ ਵੀ ਮੈਂ 2 ਮਹੀਨੇ ਹੋਰ ਲਾ ਲਾ?
ਲਾ ਲਾ ਪੁੱਤ, ਕੋਈ ਨਹੀਂ, ਘਰੇ ਬੈਠੀ ਵੀ ਕੀ ਕਰੇਂਗੀ? ਚੱਲ ਤੇਰਾ ਜੀ ਲੱਗਿਆ ਹੋਇਆ, ਨਾਲੇ ਕੋਈ ਚਾਰ ਗੱਲਾਂ ਅਕਲ ਦੀਆਂ ਪੱਲੇ ਪੈਂਦੀਆਂ ਨੇਗੀਆਂ।
ਹਾਂ। ਕਿਉਂ ਮਾਂ, ਮੈਨੂੰ ਅਕਲ ਨਹੀਂ ਹੈਗੀ?
ਕੁੜੇ ਅਕਲ ਤਾਂ ਤੈਨੂੰ ਬਥੇਰੀ ਹੈ ਪੁੱਤ, ਫਿਰ ਰੋਜ਼-ਰੋਜ਼ ਹੋਰ ਨਵਾਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਤੈਨੂੰ।
ਇਹ ਤਾਂ ਚੀਜ਼ ਹੈ, ਪਰ ਇੱਕ ਗੱਲ ਤੈਨੂੰ ਹੋਰ ਦੱਸਾਂ ਮਾਂ, ਮੈਨੂੰ ਵੀ ਨਹੀਂ ਪਤਾ ਲੱਗਿਆ ਉੱਥੇ ਮੇਰੇ 2 ਮਹੀਨੇ ਕਦੋਂ ਪੂਰੇ ਹੋ ਗਏ।
ਹੈ।
ਨਾਲੇ ਮੇਰੀਆਂ ਇੰਨੀਆਂ ਸਹੇਲੀਆਂ ਬਣੀਆਂ, ਜਦੋਂ ਕਿਸੇ ਨਾਲ ਮੋਹ ਪਿਆਰ ਪੈ ਜਾਂਦਾ, ਕਿੰਨਾ ਗੂੜਾ ਮੋਹ ਪਿਆਰ ਪੈਂਦਾ ਹਨਾ, ਕਿਸੇ ਨੂੰ ਛੱਡਣ ਨੂੰ ਜੀ ਨਹੀਂ ਕਰਦਾ।
ਸਹੀ ਗੱਲ ਹੈ ਪੁੱਤ, ਪਰ ਤੈਨੂੰ ਪਤਾ ਹੈ ਨਾ, ਇਹ ਸਹੇਲੀਆਂ ਸਾਥਣਾਂ ਦਾ ਪਿਆਰ ਤਾਂ ਨਾ ਇੱਥੇ ਤੱਕ ਹੀ ਰਹਿ ਜਾਂਦਾ ਹੁੰਦਾ ਪੁੱਤ। ਜਦੋਂ ਬੰਦਾ ਵਿਆਹ ਵਰਿਆ ਜਾਂਦਾ ਹੈ, ਫਿਰ ਆਪਦੀਆਂ ਕਬੀਲਦਾਰੀਆਂ ਚ ਉਲਝ ਜਾਂਦੇ ਆ, ਫਿਰ ਤਾਂ ਬਸ ਇੱਕ ਯਾਦਾਂ ਹੀ ਬਣ ਕੇ ਰਹਿ ਜਾਂਦੀਆਂ ਨੇ।
ਹਾਂ, ਸਹੀ ਗੱਲ ਆ। ਮੰਮੀ, ਤੈਨੂੰ ਨਹੀਂ ਕੋਈ ਤਰੀਕੇ ਦੀ ਸਹੇਲੀ ਮਿਲੀ?
ਲੈ ਸਹੇਲੀਆਂ ਤਾਂ ਮੇਰੀਆਂ ਵੀ ਬਹੁਤ ਸੀ ਪੁੱਤ, ਸਾਰੀਆਂ ਪੁੱਤ ਆਪਦੀ ਆਪਦੀ ਕਬੀਲਦਾਰੀ ਚ ਉਲਝੀਆਂ ਹੋਈਆਂ ਨੇਗੀਆਂ। ਬਸ ਹੁਣ ਤਾਂ ਕਦੇ ਹੀ ਸਬੱਬੀ ਮੇਲ ਹੁੰਦਾ ਹੈ। ਜਦੋਂ ਵੀ ਪੁੱਤ ਅਸੀਂ ਮਿਲਦੀਆਂ ਨਾ, ਤਾਂ ਸੱਚੀ ਸਾਡੇ ਬਚਪਨ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਕਰਦੀਆਂ।
ਫਿਰ ਮੰਮੀ, ਜਦੋਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਹੋਊਗਾ, ਤੁਸੀਂ ਤਾਂ ਤੀਆਂ ਤੇ ਮਿਲਦੀਆਂ ਹੋਵੋਗੀਆਂ ਹਨਾ?
ਲੈ ਹੋਰ ਪੁੱਤ, ਤੀਆਂ ਤੇ ਅਸੀਂ ਬਥੇਰੀਆਂ ਰੌਣਕਾਂ ਲਾਉਂਦੀਆਂ, ਨੱਚਦੀਆਂ ਟੱਪਦੀਆਂ, ਬੋਲੀਆਂ ਪਾਉਂਦੀਆਂ ਹੈ, ਫਿਰ ਬੈਠ ਕੇ ਭਾਈ ਆਪਦੇ ਸਹੁਰਿਆਂ ਦੀਆਂ ਗੱਲਾਂ ਕਰਦੀਆਂ। ਹੁਣ ਤਾਂ ਪੁੱਤ ਤੈਨੂੰ ਪਤਾ ਤੀਆਂ ਵੀ ਕਿੱਥੇ ਐ ਲੱਗਦੀਆਂ ਨੇ ਹੈ। ਹੁਣ ਤਾਂ ਬਸ ਕੀ ਕਹਿਣਾ, ਕਦੇ ਆ ਡੀਜੇ ਡੂਜੇ ਜੇ ਤੇ ਕੁੜੀਆਂ ਨੱਚ ਲੈਂਦੀਆਂ। ਪਹਿਲਾਂ ਵਾਲੇ ਤਾਂ ਪੁੱਤ ਸਾਰੇ ਰੀਤੀ ਰਿਵਾਜ ਨਾ ਹੁਣ ਖਤਮ ਹੁੰਦੇ ਜਾਂਦੇ ਆ।
ਚੱਲ ਕੋਈ ਨਹੀਂ ਮਾਂ, ਜਿਹੇ ਜਿਹਾ ਦੇਸ਼ ਉਹੋ ਜਿਹਾ ਭੇਸ਼ ਕਹਿੰਦੇ ਨੀ ਹੁੰਦੇ, ਸਮੇਂ ਨਾਲ ਆਪ ਨੂੰ ਵੀ ਬਦਲਣਾ ਪੈਂਦਾ।
ਹਾਂ ਸਹੀ ਗੱਲ,
ਪਰ ਜਿਹੜੀਆਂ ਚੀਜ਼ਾਂ ਪਹਿਲਾਂ ਸੀ ਉਹ ਅੱਜ ਕੱਲ ਨਹੀਂ ਹੈਗੀਆਂ, ਕੋਈ ਉਹ ਨਹੀਂ ਰਿਹਾ ਹੁਣ ਤਾਂ।
ਸਹੀ ਗੱਲ ਹੈ ਪੁੱਤ, ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ।
ਚੱਲ ਮਾਂ, ਮੈਂ ਭਾਬੀ ਨਾਲ ਕੰਮ ਕਰਾ ਦਾਂ।
ਹਾਂ ਜਾ ਕਰਾ ਦੇ। ਲੈ ਵੇਖ ਲੈ ਝੱਲੀ ਜੀ, ਮੈਨੂੰ ਤਾਂ ਉਹੀ ਲੱਗਦੀ ਹੁੰਦੀ ਹੈ, ਪਰ ਸੱਚੀ ਇਹ ਤਾਂ ਆਪਦੀ ਉਮਰ ਨਾਲੋਂ ਵੀ ਵੱਧ ਸਿਆਣੀ ਹੋ ਗਈ। ਸਿਆਣੀ ਹੋਵੇ ਵੀ ਕਿਉਂ ਨਾ, ਬਹੁਤ ਛੇਤੀ ਛੋਟੀ ਉਮਰ 'ਚ ਨਾ ਇੰਨੇ ਦੁੱਖ ਦੇਖ ਲਏ ਜਵਾਕੜੀ ਨੇ।
ਲਵੀ ਦੇ ਵੀ ਕਿੰਨੇ ਫੋਨ ਆ ਗਏ। ਹੈਲੋ, ਹਾਂ ਲਵੀ, ਕਿਵੇਂ ਆ? ਠੀਕ ਆ ਮੈਂ ਤਾਂ, ਤੂੰ ਦੱਸ। ਉਹ ਯਾਰ ਫੋਨ ਤਾਂ ਊਂ ਹੀ ਨਹੀਂ ਚੱਕ ਰਿਹਾ ਸੀ ਨਾ, ਕਾਲਜ ਆ ਰਿਹਾ ਉਹ ਤਾਂ ਕਰਕੇ ਥੋੜਾ ਘਰੇ ਕਲੇਸ਼ ਪੈ ਰਿਹਾ ਯਾਰ। ਕੀ ਦੱਸਾਂ ਤੈਨੂੰ, ਮੈਨੂੰ ਆ ਰਿਹਾ ਰਿਸ਼ਤੇ ਵਾਲੇ ਦੇਖਣ, ਉਹ ਤਾਂ ਪਸੰਦ ਕਰ ਗਏ, ਪਰ ਯਾਰ ਤੈਨੂੰ ਤਾਂ ਪਤਾ ਨਾ ਮੇਰੀ ਗੱਲਬਾਤ ਦਾ, ਹੁਣ ਮੈਂ ਉਹਨੂੰ ਧੋਖਾ ਕਿਵੇਂ ਦੇ ਸਕਦਾ? ਤੇ ਨਾਲੇ ਆਹ ਤਾਂ ਮੈਨੂੰ ਕੁੜੀ ਵੀ ਨਹੀਂ ਪਸੰਦ ਯਾਰ ਜਿਹਦੇ ਨਾਲ ਮੇਰਾ ਵਿਆਹ ਕਰ ਰਿਹਾ।
ਕੋਈ ਦੱਸ ਯਾਰ ਹੱਲ। ਜੇ ਮੈਂ ਉਹਨੂੰ ਸਮਝਾਉਣਾ ਤਾਂ ਉਹ ਗਾਲਾਂ ਕੱਢਦੀ ਐ, ਜੇ ਘਰੇ ਮਾਂ ਪਿਓ ਨੂੰ ਸਮਝਾਉਣਾ ਤਾਂ ਉਹ ਗਾਲਾਂ ਕੱਢਦੇ ਆ। ਮੈਂ ਤਾਂ ਵਿਚਾਲੇ ਫਸ ਗਿਆ ਦੋਨਾਂ ਦੇ, ਕੀ ਕਰਾਂ? ਨਾ ਤਾਂ ਉਹਨੂੰ ਛੱਡ ਸਕਦਾ, ਨਾ ਘਰੇ ਐ ਇਹਨਾਂ ਦੇ ਵਿਰੁੱਧ ਜਾ ਕੇ ਗੱਲ ਕਰ ਸਕਦਾ। ਕੀ ਰਾਏ ਦੇਂਗਾ ਤੂੰ ਮੈਨੂੰ? ਰਾਏ ਹੁਣ ਜੇ ਤੂੰ ਮੈਨੂੰ ਦੇਣ ਲੱਗਿਆ ਨਾ ਤਾਂ ਵਧੀਆ ਦੇਈਂ, ਜਿਹੜੀ ਕੰਮ ਕਰੇ ਵੀ। ਅੱਛਾ, ਘਰ ਛੱਡਣ ਦੀ ਵੀ ਮੈਂ ਅੱਛਾ ਘਰ ਛੱਡ ਕੇ ਵਗ ਜਾ, ਮੰਨ ਜਾਣਗੇ ਫਿਰ ਘਰ ਦੇ? ਯਾਰ ਜੇ ਬਾਹਲੇ ਇੱਲਤੀ ਆ ਮੇਰੇ ਘਰ ਦੇ, ਜੇ ਫਿਰ ਵੀ ਨਾ ਮੰਨੇ, ਮਰਨ ਦੀ ਵੀ ਮੈਂ ਤਾਂ ਮਰਦਾ ਹਾਂ। ਦੇਖ ਲੈਣਾ ਯਾਰ, ਮੈਨੂੰ ਲੱਗਦਾ ਤਾਂ ਹੈਗਾ ਇਹ ਕੰਮ ਕਰ ਜੂ ਇਹ। ਹੋ ਸਕਦਾ ਮੰਨ ਜਾਣ ਫਿਰ ਘਰ ਦੇ। ਮੈਂ ਤਾਂ ਸਿੱਧਾ ਹੀ ਕਹਿ ਦੂੰਗਾ ਵੀ ਮੈਂ ਤਾਂ ਚੱਲਿਆ ਘਰ ਛੱਡ ਕੇ। ਜੇ ਫੇਰ ਵੀ ਨਾ ਮੰਨੇ, ਸਿੱਧਾ ਕਹਿ ਦੂੰ ਮੈਂ ਤਾਂ ਮਰਦਾ, ਮੈਂ ਨਹੀਂ ਉਹਦੇ ਬਿਨਾਂ ਰਹਿ ਸਕਦਾ। ਹਾਂ ਚੱਲ ਕੋਈ ਨਹੀਂ, ਮਿਲਦੇ ਆਪਾਂ। ਦੇਖਦਾ ਸ਼ਾਮ ਨੂੰ ਮਿਲਦੇ ਜਾਂ ਕੱਲ ਨੂੰ ਮਿਲਦੇ ਆ ਯਾਰ। ਪਹਿਲਾਂ ਆਹ ਜਿਹੜਾ ਘਰੇ ਕਲੇਸ਼ ਪੈ ਰਿਹਾ ਇਹਨੂੰ ਠੀਕ ਕਰ ਲਾਂ। ਹਾਂ ਮੈਂ ਤੈਨੂੰ ਦੱਸੂਗਾ ਕੀ ਬਣਿਆ। ਦੇਖਦਾ ਮੈਂ ਗੱਲ ਕਰਕੇ ਦੇਖਦਾ, ਮੈਂ ਤਾਂ ਜਾਨਾ ਵੀ ਘਰੇ ਛੱਡ ਕੇ, ਸਮਾਨ ਪੈਕ ਕਰਦਾ ਮੈਂ ਤਾਂ ਬਸ। ਜੇ ਮੈਂ ਇੱਥੋਂ ਘਰੋਂ ਨਿਕਲ ਗਿਆ ਤੇਰੇ ਕੋਲ ਹੀ ਆਊਂ ਮੈਂ, ਠੀਕ ਆ? ਬਸ ਠੀਕ ਆ। ਹਾਂ ਮੈਨੂੰ ਉੱਥੋਂ ਲੈ ਜੀਂ ਅੱਡੇ ਤੋਂ। ਹਾਂ ਗੱਡੀ ਨਹੀਂ ਮੈਂ ਲੈ ਕੇ ਆਉਂਦਾ, ਮੈਂ ਤਾਂ ਬੱਸ ਹੀ ਚੜ੍ਹਿਆ ਆਊਂਗਾ। ਹਾਂ ਹਾਂ ਜੇ ਵੀ ਨਾ ਹਾਂ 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 ਠੀਕ ਆ, ਜੇ ਵੀ ਨਾ ਕੰਮ ਆਇਆ ਬਸ ਮਰਨ ਦਾ ਸਿੱਧਾ ਬਹਾਨਾ। ਓਕੇ ਚੱਲ ਮੈਂ ਤੈਨੂੰ ਦੱਸਦਾ ਚੰਗਾ ਕੀ ਬਣਿਆ। ਠੀਕ ਆ ਓਕੇ। ਲੈ ਬਹਾਨਾ ਤਾਂ ਵਧੀਆ ਦੱਸਿਆ, ਪਰ ਇਹ ਕੰਮ ਕਰੂਗਾ? ਮੈਂ ਤਾਂ ਸਿੱਧਾ ਕਹਿ ਦੂੰ ਮੈਂ ਤਾਂ ਚੱਲਿਆ ਘਰ ਛੱਡ ਕੇ, ਆਪੇ ਮੰਨਣਗੇ ਘਰ ਦੇ। ਜੇ ਫੇਰ ਵੀ ਨਾ ਮੰਨੇ, ਆਖੂ ਮੈਂ ਤਾਂ ਨਹਿਰ 'ਚ ਮਾਰੂੰ ਛਾਲ। ਫੇਰ ਦੇਖਦਾ ਕਿਵੇਂ ਨਹੀਂ ਮੰਨਣਗੇ। ਜਦੋਂ ਮੈਂ ਨਹੀਂ ਕਰਾਉਣਾ ਵਿਆਹ ਇਹਦੇ ਨਾਲ, ਮੈਂ ਪਸੰਦ ਕਰੀ ਬੈਠਾ ਪਹਿਲਾਂ ਤੋਂ, ਹੁਣ ਉਹਨੂੰ ਕਿਵੇਂ ਧੋਖਾ ਦੇ ਸਕਦਾ ਮੈਂ? ਇੰਨੇ ਟਾਈਮ ਤੋਂ ਉਹਦੇ ਨਾਲ ਰਹਿ ਰਿਹਾ ਯਾਰ। ਚੱਲ ਦੇਖਦਾ ਕੀ ਬਣਦਾ, ਪੈਕਿੰਗ ਕਰਦਾ ਮੈਂ।
ਹਜੇ ਵੀ ਗਿੱਲੇ ਪਏ ਆ ਸਾਰੇ, ਕੋਈ ਨਹੀਂ ਸੁੱਕਿਆ। ਇੱਕ ਰੱਬ ਨੇ ਵੀ ਨੇ ਬਦਲੇ ਲੈ ਰੱਖਿਆ। ਨਾ ਹੀ ਧੋਂਦੀ ਤੇ ਮੈਂ ਕੱਪੜੇ, ਕੀ ਲੋੜ ਸੀਗੀ। ਹੁਣ ਨਾ ਕੋਈ ਸੁੱਕਣਾ ਪਾਉਣ ਨੂੰ ਥਾਂ ਹੈਗਾ ਕਿਤੇ।
ਕੀ ਕੱਲੀ ਬੋਲੀ ਜਾਂਦੀ ਆ ਭਾਬੀ?
ਨਹੀਂ ਕੀ ਕਰਾਂ, ਆ ਕੱਲ ਕੱਪੜੇ ਸਾਰੇ ਧੋ ਲਏ ਮੈਂ, ਫਿਰ ਮੀਂਹ ਪੈ ਗਿਆ। ਹੁਣ ਮੈਂ ਕਿਹਾ ਚੱਲ ਸੁੱਕਣੇ ਪਾ ਦਿੰਨੀ ਆ, ਫੇਰ ਬਲੇ ਧੁੱਪ ਜੀ ਦਿਖਾ ਕੇ ਫੇਰ ਛਾਂ ਜੀ ਕਰ ਲਈ। ਕੀ ਕਰਾਂ ਮੈਂ?
ਆਊਗਾ ਅੱਜ।
ਹੁਣ ਇਹਨੂੰ ਕਿਵੇਂ ਸੁਕਾਵਾਂ ਇਹਨਾਂ ਨੂੰ ਮੈਂ ਦੱਸ? ਇਹ ਤਾਂ ਸਾਰੇ
ਭਾਬੀ ਇੱਥੇ ਪੇਟੀ ਪੁੱਟੀ ਤੇ ਸੁੱਕਣੇ ਪਾ ਦੇ, ਕੁਛ ਮੰਜੇ ਤੇ ਪਾ ਦੇ, ਕੁਛ ਇੱਥੇ ਟੰਗ ਦੇ।
ਆ ਜਾਣਗੇ ਲੋਟ? ਮੈਨੂੰ ਤਾਂ ਲੱਗਦਾ ਲੋਟ ਨਹੀਂ ਆਉਣੇ।
ਆ ਜਾਣਗੇ, ਕੁਛ ਕੁ ਅੰਦਰ ਪਾ ਦੇ ਪੱਖੇ ਥੱਲੇ।
ਚਲ ਦੇਖਦੀ ਆ। ਨਾ ਤੂੰ ਨਾਲ ਅੱਜ ਗਈ ਨਹੀਂ?
ਭਾਬੀ, ਮੈਂ ਜਾਣਾ ਤਾਂ ਸੀ, ਮੀਂਹ ਕਰਕੇ ਨਹੀਂ ਗਈ ਹੈਗੀ। ਮੈਨੂੰ ਪਤਾ ਤਾਂ ਸੀ ਮੌਸਮ ਖਰਾਬ ਹੈਗਾ, ਐਵੇਂ ਭਿੱਜਦੀ ਭਜਾਉਂਦੀ ਆਉਂਦੀ। ਨਾਲੇ ਮੈਂ 2 ਮਹੀਨੇ ਮੇਰੇ ਪੂਰੇ ਹੋ ਗਏ ਨਾ, ਹੁਣ ਦੁਬਾਰੇ ਫੀਸ ਭਰੂੰਗੀ 2 ਮਹੀਨਿਆਂ ਦੀ ਮੈਂ। ਮੰਮੀ ਨੂੰ ਪੁੱਛ ਲਿਆ ਮੈਂ, ਹਾਂ।
ਅੱਛਾ, ਪੂਰੇ ਹੋ ਗਏ? ਫਿਰ ਕਿੰਨਾ ਕੁਝ ਸਿੱਖ ਲਿਆ? ਵਧੀਆ ਆਉਣ ਲੱਗ ਗਿਆ ਸਾਰਾ ਕੁਛ ਹੌਲੀ ਹੌਲੀ?
ਹਾਂ, ਮੈਨੂੰ ਸਾਰਾ ਕੁਝ ਆਉਣ ਲੱਗ ਗਿਆ ਤੇ ਹਾਂ।
ਪੜ੍ਹਨੀ ਆ ਗਈ ਇੰਗਲਿਸ਼ ਚ? ਹੈਂ, ਚੱਲ ਵਧੀਆ ਫਿਰ। ਤੇਰੀ ਮੈਂ ਨਾ ਟੈਸਟ ਲਾਉਂਗੀ ਅੱਜ, ਚੰਗਾ ਤੇਰੇ ਮੈਂ।
ਠੀਕ ਹੈ।
ਹਾਂ।
ਤੇ ਪੜਨ ਦੇ ਨਾਲ ਨਾਲ ਮੇਰੀਆਂ ਸਹੇਲੀਆਂ ਵੀ ਬਹੁਤ ਬਣ ਗਈਆਂ।
ਮੈਂ ਦੇਖੂੰਗੀ ਤੈਨੂੰ ਕਿੰਨਾ ਕੁਛ ਆਉਂਦਾ। ਹਾਂ।
ਤੇ
ਹੋਰ ਕੋਈ ਨਵੀਂ ਬਣੀ ਸਹੇਲੀ?
ਨਵੀਂ ਤਾਂ ਮੇਰੀਆਂ ਤਿੰਨੋਂ ਹੀ ਸਹੇਲੀਆਂ ਨੇ ਬਸ।
ਕੋਈ ਸਹੇਲਾ ਬਣ ਗਿਆ ਹੈ? ਨਹੀਂ, ਦੱਸ ਦੇ ਜੇ ਕੋਈ ਗੱਲ ਹੈ ਜੀ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਭਾਬੀ।
ਮੇਰੀ ਗੱਲ ਸੁਣ ਲੈ, ਹੁਣ ਤਾਂ ਰਿਸ਼ਤੇ ਦੀ ਗੱਲ ਘਰੇ ਚੱਲੀ ਜਾਂਦੀ ਆ। ਜੇ ਕੋਈ ਇਹੋ ਜੀ ਗੱਲ ਹੈਗੀ, ਮੈਨੂੰ ਦੱਸ ਦੇ, ਫਿਰ ਮੈਂ ਘਰੇ ਗੱਲ ਤੋਰ ਲੂੰਗੀ।
ਜੇ ਭਾਬੀ ਇਹੋ ਜਿਹੀ ਗੱਲ ਹੁੰਦੀ, ਫਿਰ ਮੈਂ ਤੈਨੂੰ ਦੱਸ ਦਿੰਦੀ।
ਨਹੀਂ ਹੈਗੀ ਇਹੋ ਜੀ ਗੱਲ? ਅੱਛਾ, ਤੂੰ ਸਿਆਣੀ ਹੈ ਤੂੰ ਸਾਡੀ ਕੁੜੀ ਹੈ। ਪਰ ਅਸੀਂ ਜਿੱਥੇ ਅਸੀਂ ਕਰਾਂਗੇ, ਫਿਰ ਅਸੀਂ ਉੱਥੇ ਹੀ ਕਰਾ ਲੈਂਗੇ ਹੈ।
ਹਾਂ, ਕਰਾ ਲੂੰਗੀ। ਜ਼ਰੂਰੀ ਥੋੜਾ ਨਾ ਵੀ ਪਹਿਲਾਂ ਕੁੱਟ ਖਾ ਖਾ ਕੇ ਟਾਈਮ ਕੱਢਿਆ। ਹੁਣ ਜੇ ਮੈਂ ਆਪਦੀ ਪਸੰਦ ਦਾ ਲੱਭੂੰਗੀ, ਕੀ ਪਤਾ ਕੱਲ ਨੂੰ ਉਹੋ ਜਿਹਾ ਹੀ ਟੱਕਰ ਜੇ, ਫਿਰ ਕੀ ਫਾਇਦਾ ਐਵੇਂ?
ਪਸੰਦ ਤਾਂ ਉਹ ਵੀ ਬਣ ਜਾਂਦਾ ਜਿੰਨਾ ਪਰ ਰਹਿਣਾ ਹੁੰਦਾ, ਪਰ ਐ ਮੱਤ ਮਿਲਣੀ ਚਾਹੀਦੀ ਆ। ਅਗਲੇ ਨੂੰ ਆਪਣੇ ਤੇ ਯਕੀਨ ਹੋਣਾ ਚਾਹੀਦਾ ਤੇ ਆਪਾਂ ਨੂੰ ਅਗਲੇ ਤੇ ਯਕੀਨ ਹੋਣਾ ਚਾਹੀਦਾ। ਹੁਣ ਜਿਵੇਂ ਤੇਰੇ ਵੀਰ ਨੂੰ ਮੇਰੇ ਤੇ ਯਕੀਨ ਆ ਤੇ ਮੈਨੂੰ ਤੇਰੇ ਵੀਰ ਤੇ ਯਕੀਨ ਆ। ਪਹਿਲਾਂ ਤਾਂ ਸਾਡੇ ਤੇ ਬਹੁਤ ਕੁਝ ਹੁੰਦਾ ਰਿਹਾ, ਪਰ ਚੱਲ ਹੁਣ ਐ ਵੀ ਹੁਣ ਸਾਡੀ ਲਾਈਫ ਵਧੀਆ। ਹੁਣ ਸਾਡੀ ਜ਼ਿੰਦਗੀ 'ਚ ਜਿਹੜਾ ਕੁਝ ਵੀ ਸੀਗਾ ਸਾਰਾ ਦੂਰ ਚਲਿਆ ਗਿਆ ਤੇ ਹੁਣ ਅਸੀਂ ਜ਼ਿੰਦਗੀ 'ਚ ਵਧੀਆ ਸੀ ਇੱਕ ਦੂਜੇ ਨਾਲ। ਉਵੇਂ ਬਸ ਮੈਂ ਤੈਨੂੰ ਕਹਿਨੀ ਆ, ਕਈ ਵਾਰ ਮਤਲਬ ਆਪਣੇ 'ਚ ਲੜਾਈਆਂ ਝਗੜੇ ਵੀ ਹੋ ਜਾਂਦੇ ਨੇ, ਪਰ ਉਹਨਾਂ ਨੂੰ ਕਦੇ ਵੀ ਨਾ ਵਧਾਉਣਾ ਨਹੀਂ ਚਾਹੀਦਾ। ਵੇਖੋ ਵੀ ਕਿਵੇਂ ਘਟਣਗੇ ਤੇ ਕਿਵੇਂ ਅਸੀਂ ਦੁਬਾਰੇ ਉਸ ਜਿਵੇਂ ਪਹਿਲਾਂ ਰਹਿੰਦੇ ਸੀ ਉਵੇਂ ਰਵਾਂਗੇ।
ਹਾਂ, ਸਹੀ ਗੱਲ ਹੈ ਭਾਬੀ ਤੇਰੀ, ਪਰ ਅੱਗੇ ਵਾਲਾ ਵੀ ਸਮਝਣ ਵਾਲਾ ਹੋਣਾ ਚਾਹੀਦਾ ਨਾ। ਜੇ ਇਕੱਲੇ ਆਪਾਂ ਹੀ ਸਮਝੀ ਜਾਵਾਂਗੇ, ਫਿਰ ਫਾਇਦਾ ਕੀ?
ਹਾਂ, ਇਹ ਵੀ ਆ, ਅਗਲਾ ਵੀ ਸਮਝਣ ਵਾਲਾ ਹੋਣਾ ਚਾਹੀਦਾ। ਚਲ ਕੋਈ ਨਾ, ਹੁਣ ਤਾਂ ਭੁਲਾ ਦੇ ਨਾ, ਹੁਣ ਤੈਨੂੰ ਸਮਝਣ ਵਾਲਾ ਹੀ ਮਿਲੂਗਾ ਹੈ। ਸਾਡੀ ਐਡੀ ਕਿਊਟ ਜੀ ਕੁੜੀ ਆ, ਉਹਨੂੰ ਕਿਊਟ ਜਿਹਾ ਮੁੰਡਾ ਹੀ ਮਿਲੂਗਾ ਸੋਹਣਾ ਜਿਹਾ ਹੈ।
ਚੱਲ ਤੂੰ ਇੱਥੇ ਸੁੱਕਣੇ ਪਾ ਦੇ, ਮੈਂ ਤੈਨੂੰ ਦੇਖਣ ਆਈ ਸੀ, ਮੈਂ ਕਿ ਪਤਾ ਨਹੀਂ ਕਿਹਦੇ ਨਾਲ ਬੋਲੀ ਜਾਂਦੀ ਆ।
ਬੋਲਣਾ ਕੀ ਆ, ਕੱਲੀ ਬੋਲੀ ਜਾਨੀ। ਚਲ ਮੈਂ ਪਾਉਣੀ ਆ ਸੁੱਕਣੇ, ਤੂੰ ਜਵਾਕਾਂ ਨੂੰ ਦੇਖ ਲੈ।
ਠੀਕ ਆ।